ਅੱਜ ਆਪਾਂ ਆਏ ਹਾਂ ਸੀਏ ਆਯੁਰਵੇਦਾ ਦੇ ਵਿੱਚ ਇਹ ਜਾਣਨ ਕਿ ਉਹ ਕਿਹੜਾ ਤੇਲ ਹੈ, ਉਹ ਕਿਹੜੇ ਤੇਲ ਦੀਆਂ ਦੋ ਬੂੰਦਾਂ ਜਿਹੜੀਆਂ ਕਿ ਆਪਣੀ ਸਾਰੀ ਸਰੀਰ ਬਾਡੀ ਤੇ ਅਸਰ ਕਰਦੀਆਂ ਹੈ।
ਸਰੀਰ ਦੀ ਸਾਰੀਆਂ ਹੀ ਬਿਮਾਰੀਆਂ, ਜਿਵੇਂ ਕਿ sugar, cholesterol, blood pressure, thyroid, cervical, migraine, ਤੁਹਾਡੀ ਫੈਟੀ ਲੀਵਰ, ਜਿਹੜੇ ਫੈਟੀ ਲੀਵਰ 90% ਤੁਹਾਡਾ ਫੈਟੀ ਲੀਵਰ ਜਿਹੜਾ ਖਰਾਬ ਹੋ ਗਿਆ ਹੈ, ਉਹ ਵੀ ਇਹਦੇ ਨਾਲ ਠੀਕ ਹੋ ਗਿਆ।
ਮੈਨੂੰ ਬਹੁਤ ਕਾਫੀ ਤਕਲੀਫ ਸੀਗੀ। ਜੇ ਉੱਠ ਬਹਿ ਜਾਂਦਾ ਸੀ, ਉੱਠ ਨਹੀਂ ਹੁੰਦਾ, ਜੇ ਅਗਰ ਉੱਠ ਜਾਂਦਾ ਸੀ ਤਾਂ ਬਹਿ ਨਹੀਂ ਹੁੰਦਾ ਸੀ, ਨਾ ਲੇਟਿਆ ਜਾਂਦਾ ਸੀ ਆਪਣੇ ਆਪ। ਲਟਾਉਂਦੇ ਵੀ ਸੀਗੇ, ਫੜ ਕੇ ਉਠਾਉਂਦੇ ਵੀ ਸੀਗੇ। ਆਹ ਜਿਹੜੀ ਮੈਨੂੰ ਦਵਾਈ ਦਿੱਤੀ ਗਈ ਹੈ ਇੱਥੋਂ, ਇਹ ਮੈਂ ਨਾਭੀ ਵਿੱਚ ਬੂੰਦਾਂ ਪਾਈਆਂ ਇਹਦੇ ਨਾਲ, ਇਹ ਬਹੁਤ ਪਰਫੈਕਟ ਹੈ ਦਵਾਈ ਹੈਗੀ ਆ। ਇਸ ਕਰਕੇ ਮੈਨੂੰ ਇਹਨਾਂ ਬੂੰਦਾਂ ਪਾਉਣ ਦੇ ਨਾਲ ਬਹੁਤ ਫਰਕ ਪੈ ਗਿਆ।
ਜਿਹੜੇ ਪੇਸ਼ੈਂਟਸ ਕਨਸੀਵ ਨਹੀਂ ਕਰ ਪਾਉਂਦੇ, ਗਰਭ ਧਾਰਨ ਨਹੀਂ ਹੋ ਪਾਉਂਦਾ, ਇੱਥੇ ਤੱਕ ਕਿ ਜਿਹੜੇ ਪੇਸ਼ੈਂਟਸ, ਮੇਲ ਪੇਸ਼ੈਂਟਸ, ਉਹਨਾਂ ਦੀ ਜਿਹੜੀ ਸ਼ੁਕਰਾਣੂ ਦੀਆਂ ਪ੍ਰੋਬਲਮਸ ਨੇ, ਉਹ ਵੀ ਠੀਕ ਹੋਈਆਂ ਕੱਲੇ ਇਸ ਦੋ ਬੂੰਦ ਤੇਲ ਨੂੰ ਨਾਭੀ 'ਚ ਪਾਉਣ ਨਾਲ।
ਅੱਜ ਆਪਾਂ ਆਏ ਹਾਂ ਸੀਏ ਆਯੁਰਵੇਦਾ ਦੇ ਵਿੱਚ ਇਹ ਜਾਣਨ ਕਿ ਉਹ ਕਿਹੜਾ ਤੇਲ ਹੈ, ਉਹ ਕਿਹੜੇ ਤੇਲ ਦੀਆਂ ਦੋ ਬੂੰਦਾਂ ਜਿਹੜੀਆਂ ਕਿ ਆਪਣੀ ਸਾਰੀ ਸਰੀਰ ਬਾਡੀ ਤੇ ਅਸਰ ਕਰਦੀਆਂ ਹੈ, ਜਿੱਦਾਂ ਕੋਈ ਸਰਵਾਈਕਲ ਦੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ, ਸ਼ੂਗਰ ਦੀ ਜਾਂ ਫਸਟ ਸਟੇਜ ਦਾ ਕੈਂਸਰ ਜੋ ਕਿ ਇਹਦੇ ਨਾਲ ਠੀਕ ਹੁੰਦਾ ਆ, ਉਸ ਦੇ ਬਾਰੇ ਜਾਣਕਾਰੀ ਲੈਣ ਕਿ ਉਹ ਕਿਹੜਾ ਚਮਤਕਾਰੀ ਤੇਲ ਹੈ।
ਜੀ ਬਿਲਕੁਲ, ਤੁਸੀਂ ਸਹੀ ਕਿਹਾ। ਇਹ ਜਿਹੜਾ ਤੇਲ ਹੈ ਸੀਏ ਆਯੁਰਵੇਦਾ ਦਾ ਨਾਭੀ ਤੇਲਮ, ਬਹੁਤ ਹੀ ਵਧੀਆ ਤੇਲ ਹੈ ਤੇ ਬਹੁਤ ਸਾਰੀ ਜੜੀ ਬੂਟੀਆਂ ਦੇ ਤੇਲ ਨੂੰ ਮਿਕਸ ਕਰਕੇ ਇਹ ਇੱਕ ਤੇਲ ਤਿਆਰ ਕੀਤਾ ਗਿਆ ਹੈ। ਤੇ ਇਸ ਤੇਲ ਦੀ ਨਾਭੀ 'ਚ ਦੋ ਬੂੰਦਾਂ ਪਾਉਣ ਨਾਲ ਸਵੇਰੇ ਸ਼ਾਮ ਸਰੀਰ ਦੀ ਸਾਰੀਆਂ ਹੀ ਬਿਮਾਰੀਆਂ, ਜਿਵੇਂ ਕਿ sugar, cholesterol, blood pressure, thyroid, cervical, migraine, ਤੁਹਾਡੀ ਫੈਟੀ ਲੀਵਰ, ਜਿਹੜੇ ਫੈਟੀ ਲੀਵਰ 90% ਤੁਹਾਡਾ ਫੈਟੀ ਲੀਵਰ ਜਿਹੜਾ ਖਰਾਬ ਹੋ ਗਿਆ ਹੈ, ਉਹ ਵੀ ਇਹਦੇ ਨਾਲ ਠੀਕ ਹੋ ਗਿਆ। ਇੱਦਾਂ ਦਾ ਪੇਸ਼ੈਂਟ ਸਾਡੇ ਕੋਲ ਆਏ ਸੀ ਫੈਟੀ ਲੀਵਰ ਦੇ, ਫਸਟ ਸਟੇਜ ਕੈਂਸਰ, ਡਿਪਰੈਸ਼ਨ ਦੇ, ਐਂਗਜ਼ਾਇਟੀ ਦੇ, ਪਾਰਕਿੰਸਨ ਵਰਗੇ ਪੇਸ਼ੈਂਟ, ਅਲਜ਼ਾਈਮਰ ਵਰਗੇ ਪੇਸ਼ੈਂਟ ਠੀਕ ਹੋਏ ਨੇ। ਜਿਨ੍ਹਾਂ ਨੂੰ IBS ਦੀ ਪ੍ਰੋਬਲਮ ਸੀ, ਉਹ ਵੀ ਠੀਕ ਹੋਏ ਨੇ। ਹੇਅਰ ਫਾਲ, ਸਕਿਨ ਦੀ ਜਿੰਨੀ ਪ੍ਰੋਬਲਮਸ ਨੇ, ਜਿਹੜੇ ਪੇਸ਼ੈਂਟਸ ਕਨਸੀਵ ਨਹੀਂ ਕਰ ਪਾਉਂਦੇ, ਗਰਭ ਧਾਰਨ ਨਹੀਂ ਹੋ ਪਾਉਂਦਾ, ਇੱਥੇ ਤੱਕ ਕਿ ਜਿਹੜੇ ਪੇਸ਼ੈਂਟਸ, ਮੇਲ ਪੇਸ਼ੈਂਟਸ, ਉਹਨਾਂ ਦੀ ਜਿਹੜੀ ਸ਼ੁਕਰਾਣੂ ਦੀਆਂ ਪ੍ਰੋਬਲਮਸ ਨੇ, ਉਹ ਵੀ ਠੀਕ ਹੋਈਆਂ ਕੱਲੇ ਇਸ ਦੋ ਬੂੰਦ ਤੇਲ ਨੂੰ ਨਾਭੀ 'ਚ ਪਾਉਣ ਨਾਲ।
ਹਾਂਜੀ ਡਾਕਟਰ ਸਾਹਿਬ, ਜਿਵੇਂ ਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਪਾਇਲਸ ਦੀ ਪ੍ਰੋਬਲਮਸ ਪਾਈ ਜਾਂਦੀ ਹੈ, ਲੇਡੀਜ਼ ਨੂੰ ਕਮਜ਼ੋਰੀ, ਵਾਈਟ ਡਿਸਚਾਰਜ ਦੀ ਪ੍ਰੋਬਲਮ ਆਉਂਦੀ ਹੈ, ਪੀਰੀਅਡਸ ਦੇ ਵਿੱਚ ਪ੍ਰੋਬਲਮਸ ਆਉਂਦੀ ਹੈ, ਪੀਸੀਓ ਦੀ ਵੀ ਕਾਫੀ ਪ੍ਰੋਬਲਮਸ ਆਉਂਦੀ ਹੈ, ਕਿ ਇਹ ਸਭ ਪ੍ਰੋਬਲਮਸ ਤੇ ਵੀ ਇਹ ਕੰਮ ਕਰਦਾ ਤੇਲ?
ਜੀ ਬਿਲਕੁਲ, ਬਹੁਤ ਜ਼ਿਆਦਾ ਵਧੀਆ ਤੇਲ ਹੈ। ਇਹਦੇ ਵਿੱਚ ਇਰੰਡ ਤੇ ਤਿਲ ਦਾ ਤੇਲ ਹੈ, ਜਿਹੜਾ ਕਿ ਬਵਾਸੀਰ ਦੀ ਪ੍ਰੋਬਲਮ ਨੂੰ ਠੀਕ ਕਰਦਾ ਹੈ। ਬਵਾਸੀਰ ਵਰਗੀ ਪ੍ਰੋਬਲਮ, ਸੋਰੀਆਸਿਸ ਵਰਗੀ ਪ੍ਰੋਬਲਮ ਇਰੰਡ ਦੇ ਤੇਲ ਨਾਲ, ਬਦਾਮ ਦੇ ਤੇਲ ਨਾਲ, ਜਾਇਫਲ ਦੇ ਤੇਲ ਨਾਲ ਤੁਹਾਡਾ ਜਿਹੜਾ ਸੋਰੀਆਸਿਸ ਦੀ ਪ੍ਰੋਬਲਮ ਹੈ, ਤੁਹਾਨੂੰ ਸਕਿਨ ਦੀ ਜਿੰਨੀਆਂ ਪ੍ਰੋਬਲਮਸ ਰਹਿੰਦੀ ਹੈ, ਇੱਥੇ ਤੱਕ ਕਿ ਤਿਲ ਦਾ ਤੇਲ ਤੇ ਓਲਿਵ ਆਇਲ ਇਹਦੇ ਵਿੱਚ ਹੈ, ਅਲਸੀ ਦਾ ਤੇਲ, ਉਹ ਜਿੰਨੀ ਵੀ ਟਿਊਬਸ ਬਲੌਕ ਨੇ ਲੇਡੀਜ਼ ਦੇ ਵਿੱਚ, ਜਿਹੜੀ ਗਰਭ ਧਾਰਨ ਨਹੀਂ ਕਰ ਪਾਉਂਦੀਆਂ, ਉੱਥੇ ਬਹੁਤ ਜ਼ਿਆਦਾ ਫਾਇਦੇਮੰਦ ਹੈ। ਈਵਨ ਕਿ ਜਿਹੜੇ ਪੇਸ਼ੈਂਟਸ ਨੇ, ਲੇਡੀਜ਼ ਬਹੁਤ ਜ਼ਿਆਦਾ ਕੰਪਲੇਨ ਕਰਦੀਆਂ ਸਾਨੂੰ ਯੂਰਿਨ ਲੀਕੇਜ ਦੀ ਪ੍ਰੋਬਲਮ ਰਹਿੰਦੀ ਹੈ, ਆਫਟਰ ਡਿਲੀਵਰੀ ਬਹੁਤ ਜ਼ਿਆਦਾ ਇਹ ਪੇਸ਼ੈਂਟਸ ਨੂੰ ਤਕਲੀਫ ਰਹਿੰਦੀ ਹੈ, ਤੇ ਉਹਨਾਂ ਨੇ ਇਹ ਨਾਭੀ ਤੇਲ ਯੂਜ਼ ਕੀਤਾ ਹੈ ਸੀਏ ਆਯੁਰਵੇਦਾ ਦਾ, ਤੇ ਉਹਨਾਂ ਦੀ ਜਿਹੜੀ ਯੂਰਿਨ ਲੀਕੇਜ ਦੀ ਪ੍ਰੋਬਲਮ ਹੈ ਪੋਸਟ ਡਿਲੀਵਰੀ, ਉਹ ਵੀ ਕਾਫੀ ਹੱਦ ਤੱਕ ਠੀਕ ਹੋਈ ਹੈ। ਉਹਨਾਂ ਦੀ PCOD ਦੀ ਪ੍ਰੋਬਲਮ, ਸਫੇਦ ਪਾਣੀ ਦੀ ਪ੍ਰੋਬਲਮ ਵੀ ਬਹੁਤ ਜ਼ਿਆਦਾ ਫਾਇਦਾ ਲੋਕਾਂ ਨੂੰ ਮਿਲਾ ਹੈ। ਤੇ ਇਸ ਲਈ ਮੈਂ ਪੇਸ਼ੈਂਟਸ ਨੂੰ ਐਡਵਾਈਸ ਕਰਾਂਗੀ, ਤੁਸੀਂ ਇੱਧਰ ਉੱਧਰ ਭਟਕਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਹੈ, ਤੁਸੀਂ ਸੀਏ ਆਯੁਰਵੇਦਾ ਦਾ ਨਾਭੀ ਤੇਲਮ ਯੂਜ਼ ਕਰੋ, ਆਪਣੀ ਸਾਰੀ ਪ੍ਰੋਬਲਮਸ ਤੋਂ ਨਿਜਾਤ ਪਾ ਸਕਦੇ ਹੋ, ਉਹ ਵੀ ਜੜ ਤੋਂ।
ਤੇ ਡਾਕਟਰ ਸਾਹਿਬ, ਤੁਸੀਂ ਇਹ ਜ਼ਰੂਰ ਦੱਸੋ ਕਿ ਇਹਨੂੰ ਯੂਜ਼ ਕਿੱਦਾਂ ਕਰਨਾ, ਯੂਜ਼ ਕਰਨ ਦਾ ਕੀ ਤਰੀਕਾ ਹੈ ਇਹਦਾ?
ਜੀ ਬਿਲਕੁਲ, ਇਸ ਤੇਲ ਨੂੰ ਤੁਸੀਂ ਸਵੇਰੇ ਸ਼ਾਮ ਖਾਲੀ ਪੇਟ, ਜਦੋਂ ਤੁਸੀਂ ਸਵੇਰੇ ਉੱਠਦੇ ਹੋ ਉਦੋਂ ਆਪਣੀ ਨਾਭੀ 'ਚ ਦੋ ਬੂੰਦਾਂ ਇਹਦੀ ਪਾ ਕੇ, ਦੋ ਇਦਾਂ ਇਹਨੂੰ ਦੋ ਬੂੰਦਾਂ ਇਹਦੀ, ਇਸ ਦੀ ਦੋ ਬੂੰਦਾਂ ਨਾਭੀ 'ਚ ਪਾਉਣੀ ਹੈ ਇਦਾਂ, ਠੀਕ ਹੈ। ਇਸ ਤੇਲ ਨੂੰ ਤੁਸੀਂ ਨਾਭੀ 'ਚ ਆਪਣੀ ਦੋ ਟਾਈਮ ਖਾਲੀ ਪੇਟ, ਰਾਤ ਨੂੰ ਸੌਣ ਲੱਗੇ ਤੇ ਸਵੇਰੇ ਉੱਠਦੇ ਸਾਰ ਹੀ ਆਪਣੀ ਨਾਭੀ 'ਚ ਪਾਓ, ਤੇ ਇਹਦਾ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਮਿਲੂਗਾ। ਤੁਸੀਂ ਕਹੋਗੇ ਸਾਨੂੰ ਇਸ ਤੇਲ ਦਾ ਪਹਿਲਾਂ ਕਿਉਂ ਨਹੀਂ ਪਤਾ ਸੀ, ਕਿਉਂਕਿ ਇਹ ਤੁਹਾਡੀ ਹਰ ਬਿਮਾਰੀ ਨੂੰ ਜੜ ਤੋਂ ਖਤਮ ਕਰਦਾ ਹੈ, ਬਹੁਤ ਜ਼ਿਆਦਾ ਲਾਭਦਾਇਕ ਹੈ।
ਜੀ ਸ਼ੁਕਰੀਆ ਡਾਕਟਰ ਸਾਹਿਬ ਸਾਨੂੰ ਇੰਨੀ ਵਧੀਆ ਜਾਣਕਾਰੀ ਦੇਣ ਲਈ ਕਿ ਇਸ ਜਿਹੜੀਆਂ ਦੋ ਬੂੰਦਾਂ ਤੇਲ ਲਗਾਉਣ ਦੇ ਨਾਲ ਹੀ 100 ਪ੍ਰਕਾਰ ਦੀਆਂ ਬਿਮਾਰੀਆਂ ਜਿਹੜੀਆਂ ਠੀਕ ਹੁੰਦੀਆਂ ਆ। ਹਾਂਜੀ ਡਾਕਟਰ ਸਾਹਿਬ, ਸਾਨੂੰ ਤੁਸੀਂ ਇਹ ਦੱਸੋ ਕਿ ਇਹ ਦਵਾਈ ਕਿੱਥੋਂ ਤੇ ਕਿਵੇਂ ਲਈ ਜਾ ਸਕਦੀ ਹੈ?
ਜੇਕਰ ਤੁਸੀਂ ਆਪਣੀ ਪ੍ਰੋਬਲਮ ਤੋਂ ਨਿਜਾਤ ਪਾਣਾ ਚਾਹੁੰਦੇ ਹੋ, ਤੁਸੀਂ ਆਪਣੀ ਸਾਰੀ ਬਿਮਾਰੀਆਂ ਠੀਕ ਕਰਨਾ ਚਾਹੁੰਦੇ ਹੋ, ਤੇ ਤੁਸੀਂ ਇਹ ਨਾਭੀ ਤੇਲ ਘਰ ਬੈਠੇ ਹੀ ਕਸਟਮਰ ਕੇਅਰ ਤੇ ਕਾਲ ਕਰਕੇ ਤੁਸੀਂ ਇਹ ਨਾਭੀ ਤੇਲ ਮੰਗਵਾ ਸਕਦੇ ਹੋ ਤੇ ਆਪਣੀ ਸਾਰੀ ਬਿਮਾਰੀਆਂ ਨੂੰ ਜੜ ਤੋਂ ਖਤਮ ਕਰ ਸਕਦੇ ਹੋ।